ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ 174 ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ। ਗਉੜੀ ਮਾਝ ਮਹੱਲਾ ਚੌਥਾ, ਗਉੜੀ ਰਾਗ ਅੰਦਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦੀ ਉਸਤਤੀ ਕਰਦੇ ਹੋਏ ਆਪਾਂ ਨੂੰ ਵੀ ਸ਼ਬਦ ਗੁਰੂ ਦੇ ਨਾਲ, ਪ੍ਰਮਾਤਮਾ ਦੇ ਨਾਮ ਨਾਲ ਜੋੜ ਰਹੇ ਨੇ। ਮਹਾਰਾਜ ਕਹਿੰਦੇ ਨੇ, ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ। ਹੇ ਪ੍ਰਭੂ ਪ੍ਰਮਾਤਮਾ ਜੀ, ਮੇਰੇ ਚੋਜੀ ਪ੍ਰੀਤਮ ਜੀਓ, ਤੂੰ ਕੁਦਰਤ ਦੇ ਵਿੱਚ ਕੁਦਰਤ ਨੂੰ ਪੈਦਾ ਕਰਕੇ ਆਪ ਹੀ ਚੋਜ ਕਰ ਰਿਹਾ, ਆਪ ਹੀ ਖੇਲ ਖੇਲ ਰਿਹਾ ਦਾਤਾ ਜੀ। ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ। ਤੇਰੇ ਚੋਜ ਵੱਖਰੇ ਨੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ। ਹਰ ਪ੍ਰਭ ਮੇਰਾ ਚੋਜੀ ਜੀਓ। ਉਹ ਹਰੀ ਪ੍ਰਭੂ ਪਰਮਾਤਮਾ ਕੁਦਰਤ ਦੇ ਵਿੱਚ ਖੇਡ ਖੇਡ ਰਿਹਾ, ਚੋਜ ਕਰ ਰਿਹਾ ਆਪਣੀ ਕੁਦਰਤ ਨੂੰ ਪੈਦਾ ਕਰਕੇ। ਹਰ ਆਪੇ ਕਾਨ ਉਪਾਇਂਦਾ ਮੇਰੇ ਗੋਬਿੰਦਾ, ਹਰ ਆਪੇ ਗੋਪੀ ਖੋਜੀ ਜੀਓ। ਆਪੇ ਹੀ ਕਾਨ ਕ੍ਰਿਸ਼ਨ ਨੂੰ ਪੈਦਾ ਕਰਨ ਵਾਲਾ ਹੈ ਅਕਾਲ ਪੁਰਖ ਵਾਹਿਗੁਰੂ, ਤੇ ਆਪੇ ਹੀ ਖੋਜੀ ਹੋਈ ਗੋਪੀ ਵੀ ਆਪੇ ਹੀ ਹੈ। ਹਰ ਆਪੇ ਸਭ ਘਟ ਭੋਗਦਾ ਮੇਰੇ ਗੋਬਿੰਦਾ, ਆਪੇ ਰਸੀਆ ਭੋਗੀ ਜੀਓ। ਹਰ ਆਪੇ ਸਭ ਘਟ ਭੋਗਦਾ, ਸਾਰੀਆਂ ਘਟਾਂ ਦੇ ਵਿੱਚ, ਕਣ ਕਣ ਦੇ ਵਿੱਚ ਵਸਦਾ ਹੋਇਆ ਆਪ ਹੀ ਚੋਜ ਤਮਾਸ਼ੇ ਕਰ ਰਿਹਾ ਤੇ ਆਪ ਹੀ ਭੋਗ ਭੋਗ ਰਿਹਾ। ਹਰ ਸੁਜਾਨ ਹੈ, ਹਰ ਸੁਜਾਨ ਨਾ ਭੂਲੀ ਮੇਰੇ ਗੋਬਿੰਦਾ। ਹੇ ਸੱਚੇ ਪਾਤਸ਼ਾਹ, ਤੂੰ ਬਹੁਤ ਸੂਝਵਾਨ ਹੈ, ਸੁਜਾਨ ਹੈ, ਆਪਦੇ ਜੀਵਾਂ ਨੂੰ ਪੈਦਾ ਕਰਕੇ ਭੁੱਲਦਾ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ, ਜਿੱਥੇ ਜਿੱਥੇ ਵੀ ਤੂੰ ਕੁਦਰਤ ਦੇ ਵਿੱਚ ਜੀਵ ਪੈਦਾ ਕੀਤੇ ਨੇ, ਪੇੜ ਪੌਦਾ, ਬਨਸਪਤੀ, ਜੀਵ ਜੰਤੂ, ਤੇਰੇ ਸਾਰੇ ਯਾਦ ਨੇ, ਤੂੰ ਸਾਰਿਆਂ ਦੀ ਦੇਖਭਾਲ ਕਰਦਾ, ਕਿਸੇ ਨੂੰ ਨਹੀਂ ਭੁੱਲਦਾ।
ਹਰ ਸੁਜਾਨ ਨਾ ਭੁੱਲੀਂ ਮੇਰੇ ਗੋਬਿੰਦਾ, ਆਪੇ ਸਤਿਗੁਰ ਜੋਗੀ ਜੀਓ। ਆਪੇ ਹੀ ਯੋਗਤਾ ਰੱਖਣ ਵਾਲਾ ਹੈ। ਗੋਬਿੰਦ ਆਪੇ, ਗੋਬਿੰਦ ਆਪੇ ਰਸੀਆ, ਵਾਹਿਗੁਰੂ। ਹਰ ਆਪੇ ਸਭ ਘਟ ਭੋਗਦਾ ਮੇਰੇ ਗੋਬਿੰਦਾ, ਆਪੇ ਰਸੀਆ ਭੋਗੀ ਜੀਓ। ਹਰ ਸੁਜਾਨ ਨਾ ਭੁੱਲੀਂ ਮੇਰੇ ਗੋਬਿੰਦਾ, ਆਪੇ ਸਤਿਗੁਰ ਜੋਗੀ ਜੀਓ। ਜਗਤ ਨੂੰ ਪੈਦਾ ਕਰਨ ਵਾਲਾ, ਆਪੇ ਜਗਤ ਉਪਾਏਂਦਾ ਮੇਰੇ ਗੋਬਿੰਦਾ। ਆਪੇ ਹੀ ਜਗਤ ਨੂੰ ਪੈਦਾ ਕਰਨ ਵਾਲਾ। ਹਰ ਆਪੇ ਖੇਲ ਬਹੁ ਰੰਗੀ ਜੀਓ। ਹਰੀ ਪ੍ਰਭੂ ਪ੍ਰਮਾਤਮਾ ਬਹੁ ਰੰਗੀ ਹੋ ਕੇ ਖੇਲ ਖੇਲ ਰਿਹਾ ਕੁਦਰਤ ਦੇ ਵਿੱਚ। ਇਕਨਾ ਭੋਗ ਭੁਗਾਏਂਦਾ ਮੇਰੇ ਗੋਬਿੰਦਾ। ਇੱਕ ਨੂੰ ਸਾਰੀਆਂ ਦਾਤਾਂ ਦੇ ਰਿਹਾ ਹੈ, ਆਪ ਹੀ ਇਹ ਸਾਰੇ ਪਾਸੇ। ਗੁਰੂ ਪਿਆਰ ਵਾਲਿਓ, ਧਿਆਨ ਰੱਖਣਾ ਜੀ ਇਸ ਗੱਲ 'ਚ। ਇਕਨਾ ਭੋਗ ਭੁਗਾਏਂਦਾ ਮੇਰੇ ਗੋਬਿੰਦਾ, ਇੱਕ ਨਗਨ ਫਿਰੇ ਨੰਗ ਨੰਗੀ ਜੀਓ। ਇੱਕ ਜੀਵਾਂ ਨੂੰ ਬੜੀਆਂ ਦਾਤਾਂ ਦੇ ਕੇ ਬੜੇ ਸੋਹਣੇ ਸੋਹਣੇ ਵਸਤਰ ਪਹਿਨਾਏ ਹੋਏ ਨੇ ਤੇ ਕੁਝ ਜੀਵ ਬਿਨਾਂ ਵਸਤਰਾਂ ਤੋਂ ਨੰਗੇ ਫਿਰਦੇ ਨੇ। ਇਹ ਸਭ ਤੇਰੇ ਚੋਜ ਨੇ ਮਹਾਰਾਜ। ਆਪੇ ਜਗਤ ਉਪਾਏਂਦਾ ਮੇਰੇ ਗੋਬਿੰਦਾ, ਆਪੇ ਜਗਤ ਉਪਾਏਂਦਾ ਮੇਰੇ ਗੋਬਿੰਦਾ, ਹਰ ਦਾਨ ਦੇਵੇ ਸਭ ਮੰਗੀ ਜੀਓ। ਆਪੇ ਹੀ ਜਗਤ ਨੂੰ ਪੈਦਾ ਕੀਤਾ ਹੈ, ਆਪ ਹੀ ਦਾਨ ਦੇਣ ਵਾਲਾ ਹੈ। ਜੀਵ ਦਾਤਾਂ ਮੰਗਦੇ ਨੇ ਤੇ ਆਪ ਹੀ ਦਾਤਾਂ ਦੇਣ ਵਾਲਾ ਹੈ। ਭਗਤਾਂ ਨਾਮ ਆਧਾਰ ਹੈ ਮੇਰੇ ਗੋਬਿੰਦਾ। ਬਹੁਤ ਸਾਰੇ ਤੇਰੇ ਭਗਤ ਨੇ, ਉਹਨਾਂ ਨੂੰ ਤੇਰੇ ਨਾਮ ਦਾ ਹੀ ਆਧਾਰ ਹੈ। ਦਿੱਤੀ ਦਾਤ ਤੂੰ ਹੀ ਆ ਅਕਾਲ ਪੁਰਖ ਵਾਹਿਗੁਰੂ ਜੀ। ਭਗਤਾਂ ਨਾਮ ਆਧਾਰ ਹੈ ਮੇਰੇ ਗੋਬਿੰਦਾ, ਹਰ ਕਥਾ ਮੰਗੇ ਹਰ ਚੰਗੀ ਜੀਓ। ਉਹ ਹਰੀ ਪ੍ਰਭੂ ਪ੍ਰਮਾਤਮਾ ਦੀ ਸ਼ਬਦ ਵਿਚਾਰ ਦੀ ਕਥਾ ਹੀ ਮੰਗਦੇ ਨੇ, ਤੇਰੇ ਨਾਮ ਦੀ ਦਾਤ ਹੀ ਮੰਗਦੇ ਨੇ। ਹਰ ਆਪੇ ਭਗਤ ਕਰਾਏਂਦਾ ਮੇਰੇ ਗੋਬਿੰਦਾ, ਹਰ ਭਗਤਾਂ ਲੋਚ ਮਨ ਪੂਰੀ ਜੀਉ। ਹਰੀ ਪ੍ਰਭੂ ਪ੍ਰਮਾਤਮਾ ਗੁਰਮੁਖ ਪਿਆਰਿਆਂ ਤੇ, ਆਪਦੇ ਭਗਤ ਪਿਆਰਿਆਂ ਤੇ ਕਿਰਪਾ ਕਰਕੇ ਭਗਤੀ ਕਰਾਂਦਾ ਹੈ। ਹਰ ਭਗਤਾਂ ਲੋਚ ਮਨ ਪੂਰੀ ਜੀਉ, ਆਪਣੇ ਭਗਤਾਂ ਦੀ ਆਲੋਚਨਾ ਪੂਰੀ ਕਰਦਾ ਹੈ। ਆਪੇ ਜਲ ਥਲ ਵਰਤਦਾ ਮੇਰੇ ਗੋਬਿੰਦਾ। ਆਪੇ ਜਲ ਦੇ ਵਿੱਚ, ਆਪੇ ਥਲ, ਥਲ ਮੈਨੇ ਧਰਤੀ ਤੇ ਜਲ ਥਲ ਵਿੱਚ ਆਪ ਹੀ ਵਰਤ ਰਿਹਾ ਸਤਿਗੁਰੂ। ਅਕਾਲ ਪੁਰਖ ਵਾਹਿਗੁਰੂ ਜੀਵਾਂ ਨੂੰ ਪੈਦਾ ਕਰਕੇ ਉਹਨਾਂ ਦੇ ਵਿੱਚ ਹੀ ਵਸ ਰਿਹਾ। ਹਵਾ ਦੇ ਵਿੱਚ, ਪਾਣੀ ਦੇ ਵਿੱਚ, ਸੂਰਜ ਵਿੱਚ, ਕਿਰਨਾਂ ਵਿੱਚ, ਕਣ ਕਣ ਵਿੱਚ ਉਹਦਾ ਵਾਸਾ ਹੈ ਅਕਾਲ ਪੁਰਖ ਵਾਹਿਗੁਰੂ ਦਾ। ਆਪੇ ਜਲ ਥਲ ਵਰਤਦਾ ਮੇਰੇ ਗੋਬਿੰਦਾ, ਰੱਬ ਰਹਿਆ ਨਹੀਂ ਦੂਰੀ ਜੀਉ। ਸਾਰੇ ਥਾਵਾਂ ਤੇ ਸਾਰੇ ਜੀਵਾਂ ਦੇ ਅੰਦਰ ਹੀ ਵਸਦਾ, ਵਰਤ ਰਿਹਾ, ਦੂਰ ਨਹੀਂ ਹੈ। ਹੁਣ ਪਤਾ ਕਿੱਥੋਂ ਲੱਗਿਆ ਆਪਾਂ ਨੂੰ? ਗੁਰਬਾਣੀ ਤੋਂ। ਹਰ ਅੰਤਰ ਬਾਹਰ ਆਪ ਹੈ ਮੇਰੇ ਗੋਬਿੰਦਾ। ਅੰਦਰ ਬਾਹਰ ਸਾਰੇ ਥਾਵਾਂ ਤੇ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ। ਹਰ ਆਪ ਰਹਾ ਭਰਪੂਰੀ ਜੀਉ। ਆਪ ਹੀ ਪੂਰਾ ਪੂਰਾ ਸਾਰਿਆਂ ਥਾਵਾਂ ਤੇ, ਇਹ ਨਹੀਂ ਹੈ ਵੀ ਕਿਸੇ 'ਚ ਵੱਧ ਘੱਟ ਹੈ। ਗੁਰਬਾਣੀ 'ਚ ਪੰਕਤੀ ਆਉਂਦੀ ਹੈ, ਚੀਟੀ ਤੇ ਕੁੰਚਰ ਅਸਥੂਲਾ। ਚੀਟੀ ਮੈਨੇ ਕੀੜੀ ਤੇ ਕੁੰਚਰ ਮੈਨੇ ਹਾਥੀ। ਵੱਡੇ ਆਕਾਰ ਵਾਲਾ ਜੀਵ ਹਾਥੀ ਹੈ ਤੇ ਸਾਰਿਆਂ ਤੋਂ ਬਰੀਕ ਛੋਟੇ ਆਕਾਰ ਵਾਲਾ ਇੱਕ ਬਰੀਕ ਭੂਰੀ ਕੀੜੀ, ਜਿਹੜੀ ਆਪਾਂ ਨੂੰ ਵੈਸੇ ਦਿਖਦੀ ਨਹੀਂ, ਸਕਿਨ ਤੇ ਆਈ ਉਹ ਦਿਖਦੀ ਹੈ। ਉਦੋਂ ਹੋਰ ਵੀ ਬਰੀਕ ਜੀਵ ਹੈ, ਸੂਖਸ਼ਮ ਜਿਹਨੂੰ ਆਪਾਂ ਕਹਿੰਦੇ ਆ, ਜਿਹੜੇ ਇਹਨਾਂ ਅੱਖਾਂ ਨਾਲ ਦਿਖਦੇ ਵੀ ਹੈ ਨਹੀਂ। ਜਾਣੀ ਉਹ ਜਿਹੜੀ ਆਪਾਂ ਨੂੰ ਆਮ ਧਾਰਨਾ ਦੇਤੀ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਜਿਹੜੀ ਕੀੜੀ, ਭੂਰੀ ਕੀੜੀ ਆ, ਬਹੁਤ ਬਰੀਕ ਆ, ਆਪਣੇ ਅੱਖਾਂ ਨਾਲ ਦੇਖ ਸਕਦੇ ਆ ਜਿਹੜੀ। ਇੱਕ ਕੋਈ ਲਾਉਂਦੇ ਹੁੰਦੇ ਆ ਦੂਰਬੀਨ ਜਾਂ ਕਿਸ ਤਰ੍ਹਾਂ ਵੀ, ਉਹ ਮੈਨੂੰ ਹੁਣ ਨਾਂ ਨਹੀਂ ਯਾਦ ਆ ਰਿਹਾ, ਉਹਦੇ ਨਾਲ ਦਿਖਦੇ ਨੇ ਜੋ ਆਪਾਂ ਪਦਾਰਥਾਂ ਦੇ ਵਿੱਚ ਦੇਖ ਸਕਦੇ ਹਾਂ, ਦਹੀਂ ਦੇ ਵਿੱਚ ਦੇਖ ਸਕਦੇ ਹਾਂ ਬਰੀਕ ਜੀਵ, ਪਸੀਨੇ ਵਾਲੇ ਜੀਵ। ਠੀਕ ਹੈ ਜੀ। ਉਹ ਤਾਂ ਆਪਾਂ ਨੂੰ ਇਹਨਾਂ ਅੱਖਾਂ ਨਾਲ ਨਹੀਂ ਦਿਖਦੇ ਨਾ, ਇਹਨਾਂ ਅੱਖਾਂ ਨਾਲ ਕੀੜੀ ਦਿਖਦੀ ਆ ਤੇ ਹਾਥੀ। ਇਸ ਕੀੜੀ ਤੋਂ ਲਾ ਕੇ ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਾਰਿਆਂ ਜੀਵਾਂ ਤੇ ਇੱਕੋ ਜਿਹੀ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ। ਇਹ ਨਹੀਂ ਹੈ ਵੀ ਕੀੜੀ ਵਿੱਚ ਘੱਟ ਆ ਤੇ ਹਾਥੀ ਉੱਤੇ ਵੱਧ ਆ, ਨਾ, ਬਰਾਬਰ ਬਰਾਬਰ। ਮਹਾਰਾਜ ਇੱਥੇ ਵੀ ਇਹੀ ਸਮਝਾਉਣਾ ਕਰਦੇ ਨੇ। ਆਪੇ ਜਲ ਥਲ ਵਰਤਦਾ ਮੇਰੇ ਗੋਬਿੰਦਾ, ਰਬ ਰਹਿਆ ਨਹੀਂ ਦੂਰੀ ਜੀਉ। ਸਾਰੇ ਜੀਵਾਂ ਵਿੱਚ ਵਰਤਦਾ ਪੂਰਾ ਪੂਰਾ, ਕਿਸੇ ਤੋਂ ਦੂਰ ਨਹੀਂ ਹੈ। ਹਰ ਅੰਤਰ ਬਾਹਰ ਆਪ ਹੈ ਮੇਰੇ ਗੋਬਿੰਦਾ, ਹਰ ਆਪ ਰਿਹਾ ਭਰਪੂਰੀ ਜੀਉ। ਪੂਰਾ ਪੂਰਾ ਕੀੜੀ ਵਿੱਚ ਵੀ ਓਨੀ ਕਿਰਪਾ, ਕੀੜੀ ਤੇ ਵੀ ਉਹਦੀ ਤੇ ਹਾਥੀ ਤੇ ਵੀ, ਬਾਕੀ ਜੀਵ ਆਪਾਂ ਸਾਰੇ ਵਿਚਾਲੇ ਆ ਗਏ। ਹਰ ਆਤਮ ਰਾਮ ਪਸਾਰਿਆ ਮੇਰੇ ਗੋਬਿੰਦਾ। ਹਰੀ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਰਾਮ ਰਮਿਆ ਹੋਇਆ ਆਪਣਾ ਪਸਾਰਾ ਪਸਾਰੀ ਬੈਠਾ ਤੇ ਅੰਦਰ ਹੀ ਵਸਦਾ। ਹਰ ਆਤਮ ਰਾਮ ਪਸਾਰਿਆ ਮੇਰੇ ਗੋਬਿੰਦਾ, ਹਰ ਵੇਖੇ ਆਪ ਹਦੂਰੀ ਜੀਓ। ਹਦੂਰੀ ਦਾ ਮਤਲਬ ਵੀ ਅੰਦਰ ਹੀ ਬੈਠਾ, ਨੇੜੇ ਦੇਖ ਰਿਹਾ ਤੁਹਾਨੂੰ, ਭੁਲੇਖੇ 'ਚ ਨਾ ਰਹੀਏ। ਸਰਬੰਗ ਸਾਚਾ ਏਕ ਹੈ ਦੂਸਰ ਨਾਹੀ ਕੋਏ। ਜੀਵਾਂ ਨੂੰ ਪੈਦਾ ਕਰਨ ਵਾਲਾ ਤੇ ਜੀਵਾਂ ਦੀ ਦੇਖ ਰੇਖ ਕਰਨ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਸ਼ਬਦ ਰਾਹੀਂ ਦਿਖਦਾ ਸਾਨੂੰ, ਸੁਰਤ ਰਾਹੀਂ ਦਿਖਦਾ। ਇਹਨਾਂ ਅੱਖਾਂ ਨਾਲ ਨਹੀਂ ਉਹਨੇ ਦਿਖਣਾ। ਇਹਨਾਂ ਅੱਖਾਂ ਨਾਲ ਆਪਾਂ ਕੁਦਰਤ ਦੇ ਵਿੱਚ ਦੇਖਣਾ, ਮਨੁੱਖਤਾ ਦੇ ਵਿੱਚ, ਪਸ਼ੂ ਪੰਛੀਆਂ ਦੇ ਵਿੱਚ, ਜੋ ਕੁਦਰਤ ਬਣਾਈ ਆ ਮਹਾਰਾਜ ਸੱਚੇ ਪਾਤਸ਼ਾਹ ਨੇ, ਇਹਨਾਂ ਅੱਖਾਂ ਨਾਲ ਆਪਾਂ ਕੁਦਰਤ ਦੇ ਵਿੱਚ ਦੇਖਣਾ, ਗੁਰੂ ਤੋਂ ਗਿਆਨ ਲੈ ਕੇ। ਤੇ ਪ੍ਰਗਟ ਉਹ ਸੁਰਤ ਰਾਹੀਂ ਹੋਣਾ ਤੇਰੇ ਅੰਦਰ। ਜਦੋਂ ਤੇਰੀ ਸੁਰਤ ਟਿਕ ਗਈ, ਸ਼ਬਦ ਦੇ ਨਾਲ ਟਿਕ ਗਈ ਨਾ ਸੁਰਤ ਇਨਸਾਨ, ਉਦੋਂ ਦਿਸੇਗਾ। ਹਰ ਅੰਤਰ ਵਾਜਾ ਪੌਣ ਹੈ ਮੇਰੇ ਗੋਬਿੰਦਾ। ਜਿਹੜਾ ਹੁਣ ਆਪਾਂ ਬੋਲ ਰਹੇ ਹਾਂ, ਦੇਖੋ ਜੀ, ਇੱਕ ਇਹ ਵਾਜਾ ਹੈ, ਹਵਾ ਦਾ ਹੀ ਆ। ਪੌਣ ਮੈਨੇ ਹਵਾ, ਹਵਾ ਚੱਲ ਰਹੀ ਆ ਤੇ ਵਾਜਾ ਵੱਜ ਰਿਹਾ। ਜਦੋਂ ਇਸ ਸਰੀਰ ਦੇ ਅੰਦਰੋਂ ਹਵਾ ਕ੍ਰਾਸ ਹੋਣੋਂ ਹਟ ਜਾਂਦੀ ਆ, ਉਦੋਂ ਇਹ ਵਾਜਾ ਬੰਦ ਹੋ ਜਾਂਦਾ, ਫਿਰ ਇਹ ਡੈੱਡ ਬੋਡੀ ਆ। ਮਹਾਰਾਜ ਕਹਿਣਾ ਕਰਦੇ ਨੇ, ਹਰ ਅੰਤਰ ਵਾਜਾ ਪੌਣ ਹੈ ਮੇਰੇ ਗੋਬਿੰਦਾ, ਹਰ ਆਪ ਵਜਾਏ ਤਿਉ ਬਾਜੇ ਜੀਓ। ਹਰੀ ਪ੍ਰਭੂ ਪਰਮਾਤਮਾ ਇਸ ਬਾਜੇ ਨੂੰ ਆਪ ਹੀ ਵਜਾ ਰਿਹਾ ਤੇ ਤਾਂ ਹੀ ਵੱਜ ਰਿਹਾ। ਜਦੋਂ ਉਹਨੇ ਆਪਦੀ ਕਲਾ ਖਿੱਚ ਲਈ ਤੇ ਉਦੋਂ ਜੀਵਨ ਲੀਲਾ ਖਤਮ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਹਰ ਅੰਤਰ ਨਾਮ ਨਿਧਾਨ ਹੈ ਮੇਰੇ ਗੋਬਿੰਦਾ। ਹਰ ਪ੍ਰਭੂ ਪਰਮਾਤਮਾ ਅੰਤਰ ਅੰਦਰ, ਉਹਦਾ ਨਾਮ ਨਿਧਾਨ ਹੈ, ਪੂਰਾ ਪੂਰਾ ਹੈ ਪ੍ਰਭੂ ਪਰਮਾਤਮਾ, ਹਰੇਕ ਜੀਵ ਦੇ ਅੰਦਰ ਵਸਦਾ। ਮੇਰੇ ਗੋਬਿੰਦਾ, ਗੋ ਮੈਨੇ ਧਰਤੀ ਤੇ ਬਿੰਦ ਮੈਨੇ ਪ੍ਰਭੂ ਪਰਮਾਤਮਾ, ਉਦੋਂ ਪਾਲਣ ਪੋਸ਼ਣ ਕਰਨ ਵਾਲਾ ਉਹਦੀ ਆਪਦੀ ਸ੍ਰਿਸ਼ਟੀ ਦੀ, ਐਂ ਕਹਿੰਦੇ ਗੁਰ ਸ਼ਬਦੀ ਹਰ ਪ੍ਰਭ ਗਾਜੇ ਜੀਓ।
ਦੱਸਤਾ ਨਾ ਸਤਿਗੁਰਾਂ ਨੇ ਹੁਣ, ਗੁਰ ਸ਼ਬਦੀ ਹਰ ਪ੍ਰਭ ਗਾਜੇ ਜੀਉ, ਗੁਰੂ ਦੇ ਸ਼ਬਦ ਰਾਹੀਂ ਗੱਜ ਰਿਹਾ ਪ੍ਰਭੂ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ। ਉਹਦਾ ਵਾਜਾ ਆ ਰਿਹਾ, ਸ਼ਬਦ ਰਾਹੀਂ ਗੱਜ ਰਿਹਾ। ਆਪੇ ਸ਼ਰਨ ਉਪਾਏਂਦਾ ਮੇਰੇ ਗੋਬਿੰਦਾ, ਹਰ ਭਗਤ ਜਨਾ ਲਾਜ ਰਾਖੇ ਜੀਓ। ਉਹ ਆਪੇ ਹੀ ਆਪਦੀ ਸ਼ਰਨ ਵਿੱਚ ਰੱਖ ਲੈਂਦਾ, ਪਾਉਂਦਾ ਸ਼ਰਨ ਵਿੱਚ ਅਕਾਲ ਪੁਰਖ ਵਾਹਿਗੁਰੂ। ਹਰ ਭਗਤ ਜਨਾ ਰਾਖ ਲਾਜੇ ਜੀਓ, ਆਪਣੇ ਭਗਤ ਪਿਆਰਿਆਂ ਦੀ ਲਾਜ ਰੱਖਦਾ। ਲਾਜ ਕਿਵੇਂ ਰੱਖਦਾ? ਫਿਰ ਉਹਨਾਂ ਨੂੰ ਡਿੱਗਣ ਡੋਲਣ ਨਹੀਂ ਦਿੰਦਾ। ਠੀਕ ਹੈ ਜੀ, ਮਨ ਟਿਕਾਉ ਵਿੱਚ ਰਹਿੰਦਾ, ਭਟਕਦਾ ਨਹੀਂ ਮਨ। ਵਡਭਾਗੀ ਮਿਲ ਸੰਗਤੀ ਮੇਰੇ ਗੋਬਿੰਦਾ। ਜਿਹੜਾ ਸੰਗਤ ਦੇ ਵਿੱਚ ਮਿਲਦਾ ਨਾ, ਵੱਡੇ ਭਾਗਾਂ ਵਾਲਾ। ਮਹਾਰਾਜ ਕਹਿੰਦੇ ਨੇ, ਵਡਭਾਗੀ ਮਿਲ ਸੰਗਤੀ ਮੇਰੇ ਗੋਬਿੰਦਾ। ਜਿਹੜਾ ਗੁਰੂ ਦੀ ਸੰਗਤ ਕਰਦਾ ਭਾਈ, ਸੱਚੇ ਗੁਰੂ ਦੀ ਸੰਗਤ, ਨਾਮ ਬਾਣੀ ਨਾਲ ਜੁੜ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਆਪਾਂ ਯਾਦ ਕਰ ਰਹੇ ਹਾਂ, ਬਾਣੀ ਪੜ੍ਹ ਸੁਣ ਰਹੇ ਹਾਂ ਆਪਾਂ। ਵਡਭਾਗੀ ਮਿਲ ਸੰਗਤੀ ਮੇਰੇ ਗੋਬਿੰਦਾ, ਜਨ ਨਾਨਕ ਨਾਮ ਸਿੱਧ ਕਾਜੇ ਜੀਓ। ਮਹਾਰਾਜ ਨੇ ਇੱਥੇ ਪੂਰਾ ਫੈਸਲਾ ਦਿੱਤਾ ਵੀ ਨਾਨਕ ਨਾਮ, ਨਾਮ ਦੇ ਨਾਲ ਜੁੜਿਆ ਹੋਇਆ ਮਨੁੱਖ, ਤੇਰੇ ਸਾਰੇ ਕਾਰਜ ਸ਼ੁੱਧ ਹੋ ਜਾਣਗੇ। ਆ ਲਿਖਿਆ ਜੀ, ਜਨ ਨਾਨਕ ਨਾਮ ਸਿੱਧ ਕਾਜੇ ਜੀਓ, ਤੇਰੇ ਕਾਰਜ ਆ ਜਿਹੜੇ ਸ਼ੁੱਧ ਹੋ ਜਾਣਗੇ ਤੇਰੇ ਜ਼ਿੰਦਗੀ ਵਾਲੇ। ਅਗਲਾ ਸ਼ਬਦ ਆਪਾਂ ਗਾਇਨ ਕਰ ਲੈਂਦੇ ਹਾਂ ਜੀ, ਵਿਚਾਰ ਆਪਾਂ ਕੱਲ੍ਹ ਨੂੰ ਕਰ ਲਾਂਗੇ, ਆਸ ਰੱਖ ਲਈ। ਗਉੜੀ ਮਾਝ ਮਹੱਲਾ ਚੌਥਾ। ਇਹ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਮੈਂ ਹਰ ਨਾਮੈ ਹਰ ਬਿਰਹੋ ਲਗਾਈ ਜੀਓ। ਮਹਾਰਾਜ ਕਹਿੰਦੇ, ਮੈਂ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਪਾ ਲਿਆ, ਧਿਆਨ ਲਾ ਲਿਆ, ਉਹਦੇ ਨਾਲ ਮਿੱਤਰਤਾ ਬਣਾ ਲਈ। ਮੇਰਾ ਹਰ ਪ੍ਰਭ ਮਿੱਤ ਮਿਲੇ ਸੁਖ ਪਾਈ ਜੀਓ। ਮੇਰਾ ਹਰੀ ਪ੍ਰਭੂ ਪਰਮਾਤਮਾ, ਮਹਾਰਾਜ ਕਹਿੰਦੇ, ਮਿੱਤਰ ਮੈਨੂੰ ਮਿਲ ਗਿਆ, ਹੁਣ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਹੈ। ਹਰ ਪ੍ਰਭ ਦੇਖ ਜੀਵਾਂ ਮੇਰੀ ਮਾਈ ਜੀਓ। ਹੇ ਮੇਰੀ ਮੱਤ, ਉਹ ਹਰੀ ਪ੍ਰਭੂ ਪਰਮਾਤਮਾ ਨੂੰ ਦੇਖ ਦੇਖ ਮੈਂ ਜੀਣਾ ਹੁਣ। ਮੇਰੀ ਮਾਂ, ਇੱਕ ਜਨਮ ਦੇਣ ਵਾਲੀ ਮਾਂ ਜੀ, ਇੱਕ ਮੱਤ ਮਾਂ, ਜਿਹੜੀ ਗੁਰੂ ਤੋਂ ਮੱਤ ਲੈਣੀ ਆ, ਉਹ ਜਦੋਂ ਗੁਰੂ ਦੀ ਮੱਤ ਮਾਂ ਬਣ ਗਈ ਨਾ, ਫੇਰ ਇਹ ਗੁਰੂ ਦੇ ਦਰਸ਼ਨ ਹੁੰਦੇ ਆ ਜੀ। ਉਹ ਗੁਰੂ ਦੇ ਗਿਆਨ, ਜਦੋਂ ਆਪਾਂ ਗੁਰੂ ਦਾ ਗਿਆਨ ਲੈਂਦੇ ਆ, ਉਹ ਜਿਹੜੀ ਗੁਰਮਤਿ ਆ, ਉਹ ਮਾਂ ਉਦੋਂ ਬਣਦੀ ਆ ਜਦੋਂ ਆਪਾਂ ਗੁਰਮਤਿ ਦੇ ਨਾਲ ਜੁੜਦੇ ਆ।
ਫਿਰ ਮਾਂ ਦੇ ਕਹੇ ਲੱਗਦਾ ਇਨਸਾਨ। ਜਿਹੜਾ ਬੱਚਾ ਫਿਰ ਆਪਦੀ ਮਾਂ ਦਾ ਕਹਿਣਾ ਮੰਨਦਾ, ਉਹਨੂੰ ਮਾਂ ਬਹੁਤ ਪਿਆਰ ਕਰਦੀ ਆ। ਜਿਹੜਾ ਨਹੀਂ ਕਹਿਣਾ ਮੰਨਦਾ, ਪਿਆਰ ਤਾਂ ਉਹ ਕਰਦੀ ਆ, ਪਰ ਓਨਾ ਨਹੀਂ ਹੁੰਦਾ। ਜਿਹੜਾ ਬੱਚਾ ਪਿਆਰ ਕਰਦਾ ਆਪਦੀ ਮਾਂ ਦੇ ਨਾਲ, ਫਿਰ ਉਹਦਾ ਉਹ ਮੁੜਕਾ ਨਹੀਂ ਸਹਿੰਦੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਆਮ ਗੱਲ। ਜਦੋਂ ਫਿਰ ਅਸੀਂ ਗੁਰਮਤਿ ਮਾਂ ਦੇ ਨਾਲ ਪਿਆਰ ਕਰਾਂਗੇ ਭਾਈ, ਫਿਰ ਜਿਹੜੀ ਗੁਰਮਤਿ ਆ ਸਾਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ। ਜਿਵੇਂ ਦੁਨਿਆਵੀ ਮਾਂ ਬੱਚੇ ਦਾ ਮੁੜਕਾ ਨਹੀਂ ਸਹਿੰਦੀ, ਫਿਰ ਇਸੇ ਤਰ੍ਹਾਂ ਤੇਰਾ ਮੁੜਕਾ ਵੀ ਨਹੀਂ ਸਹਿਣਾ ਉਹਨੇ, ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ ਗੁਰਮਤਿ। ਮਹਾਰਾਜ ਕਹਿੰਦੇ, ਮੈਂ ਹਰ ਨਾਮੇ ਹਰ ਬਿਰਹੋ ਲਗਾਈ ਜੀਉ। ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਮੈਂ ਦੋਸਤੀ ਕਰ ਲਈ, ਪਿਆਰ ਪਾ ਲਿਆ। ਮੇਰਾ ਹਰ ਪ੍ਰਭ ਮਿੱਤਰ ਮਿਲੇ ਸੁਖ ਪਾਈ ਜੀਉ। ਜਦੋਂ ਮੈਂ ਇਹਨੂੰ ਮਿੱਤਰ ਬਣਾ ਲਿਆ, ਫੇਰ ਸੁੱਖ ਪ੍ਰਾਪਤ ਹੁੰਦਾ ਜੀ। ਅੱਗੇ ਸਤਿਗੁਰੂ ਕਹਿੰਦੇ ਨੇ, ਹਰ ਪ੍ਰਭ ਦੇਖ ਜੀਵਾਂ ਮੇਰੀ ਮਾਈ ਜੀਓ, ਮੇਰਾ ਨਾਮ ਸਖਾ ਹਰ ਭਾਈ ਜੀਓ। ਗੁਰਮਤਿ ਨੂੰ ਮਾਂ ਬਣਾ ਲਿਆ ਤੇ ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਨੂੰ ਆਪਦਾ ਸਕਾ ਭਰਾ ਬਣਾ ਲਿਆ। ਤੇ ਹੁਣ ਦੇਖ ਲਓ ਅੱਜ ਕੱਲ੍ਹ ਸਕੇ ਭਰਾ, ਵੈਸੇ ਸਾਰੇ ਨਹੀਂ ਜੀ।